ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਮੈਂ ਕਾਫੀ ਦਿਨਾਂ ਬਾਅਦ ਵੀਡੀਓ ਪਾਉਣ ਲੱਗੀ ਹੈਗੀ ਆ, ਤੇ ਇਹਦਾ ਕਾਰਨ ਸੀਗਾ ਕਿ ਮੇਰੇ ਪਾਪਾ ਜੀ ਦੀ ਡੈਥ ਹੋ ਗਈ ਸੀਗੀ, ਯਾਨੀ ਕਿ ਮੇਰੇ ਸਹੁਰੇ ਸਾਹਿਬ ਜੀ ਦੀ ਡੈਥ ਹੋ ਗਈ ਸੀਗੀ। ਪਹਿਲਾਂ ਕਾਫੀ ਦਿਨੋਂ ਬਿਮਾਰ ਰਹੇ ਸੀਗੇ ਤੇ ਮੁੜ ਕੇ ਉਹਨਾਂ ਦੀ ਡੈਥ ਹੋ ਗਈ, ਤੇ ਇਸ ਕਰਕੇ ਫਿਰ ਮੈਂ ਵੀਡੀਓ ਪਾਈ ਨਹੀਂ ਸੀਗੀ। ਤੇ ਅੱਜ ਮੈਂ ਤੁਹਾਡੇ ਵਾਸਤੇ ਇਹ ਰੈਸਪੀ ਦੀ ਵੀਡੀਓ ਸ਼ੇਅਰ ਕਰੂੰਗੀ। ਰੈਸਪੀ ਦੀ ਵੀਡੀਓ ਹੈਗੀ ਆ, ਆਪਾਂ ਭਿੰਡੀ ਦੀ ਸਬਜ਼ੀ ਬਣਾਵਾਂਗੇ, ਇੱਕ ਅਲੱਗ ਜਿਹੇ ਤਰੀਕੇ ਨਾਲ ਆਪਾਂ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਵੀਡੀਓ ਸ਼ੁਰੂ ਕਰਦੇ ਹਾਂ ਜੀ। ਗੈਸ ਤੇ ਆਪਾਂ ਕੜਾਹੀ ਰੱਖ ਲਈ। ਕੜਾਹੀ ਦੇ ਵਿੱਚ ਇੱਕ ਕੜਛੀ ਸਰੋਂ ਦਾ ਤੇਲ ਪਾ ਦਾਂਗੇ। ਸਰੋਂ ਦੇ ਤੇਲ ਵਿੱਚ ਸਬਜ਼ੀ ਵਧੀਆ ਬਣਦੀ ਹੈ ਜੀ। ਤੇਲ ਗਰਮ ਹੋ ਗਿਆ। ਹੁਣ ਆਪਣੇ ਕੋਲੇ ਹੈਗੀਆਂ ਪਾਈਆ ਭਿੰਡੀਆਂ। ਇਹਨਾਂ ਨੂੰ ਇਸ ਤਰ੍ਹਾਂ ਧੋ ਕੇ ਧੋ ਕੇ ਉਸ ਤੋਂ ਬਾਅਦ ਆਪਾਂ ਸੁਕਾ ਲਿਆ ਸੀਗਾ। ਸੁਕਾ ਕੇ ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਇਹਨਾਂ ਦਾ ਚੀਰਾ ਲਾ ਲਿਆ ਸੀਗਾ ਵਿੱਚ। ਜੇ ਵੱਡੀਆਂ ਹੋਣ ਤਾਂ ਆਪਾਂ ਦੋ ਟੋਟੇ ਕਰ ਲਓ, ਜੇ ਬਿਲਕੁਲ ਛੋਟੀਆਂ ਹੋਣ ਤਾਂ ਇੱਕ ਇੱਕ ਟੋਟਾ ਹੀ ਕਰ ਲਓ ਬਸ ਇਹਨਾਂ ਦਾ। ਤੇ ਧੋ ਕੇ ਇਹਨਾਂ ਨੂੰ ਸੁਕਾ ਲਓ, ਪਾਣੀ ਨਹੀਂ ਹੋਣਾ ਚਾਹੀਦਾ। ਜੇ ਪਾਣੀ ਹੋਊਗਾ ਨਾ ਤੇ ਫਿਰ ਲਾਲਾਂ ਜਿਹੀਆਂ ਬਣ ਜਾਂਦੀਆਂ। ਹੁਣ ਆਪਾਂ ਦੋ ਤਿੰਨ ਮਿੰਟ ਵਾਸਤੇ ਇਹਨਾਂ ਨੂੰ ਫਰਾਈ ਕਰ ਲਾਂਗੇ ਤੇ ਗੈਸ ਦੀ ਫਲੇਮ ਆਪਾਂ ਫੁੱਲ ਹੀ ਰੱਖਾਂਗੇ। ਚੁਟਕੀ ਭਰ ਪਾ ਦਾਂਗੇ ਆਪਾਂ ਹਲਦੀ, ਕਿਉਂਕਿ ਹਲਦੀ ਨਾਲ ਨਾ ਭਿੰਡੀਆਂ ਦਾ ਕਲਰ ਵਧੀਆ ਰਹੂਗਾ। ਹਾਂਜੀ, ਦੋ ਤਿੰਨ ਮਿੰਟ ਵਾਸਤੇ ਭਿੰਡੀਆਂ ਨੂੰ ਆਪਾਂ ਫਰਾਈ ਕਰ ਲਿਆ ਗਾ। ਹੁਣ ਇਹਨਾਂ ਨੂੰ ਆਪਾਂ ਤੇਲ ਚੋਂ ਕੱਢ ਲੈਂਦੇ ਆ। ਬਿਨਾਂ ਟਮਾਟਰ ਪਿਆਜ਼ ਤੋਂ ਆਪਾਂ ਇਹ ਭਿੰਡੀਆਂ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਬਹੁਤ ਵਧੀਆ ਬਣਦੀ ਹੈ। ਨਾ ਹੀ ਕੋਈ ਆਪਾਂ ਅਦਰਕ ਪਾਉਣਾ ਇਹਦੇ ਵਿੱਚ, ਨਾ ਹੀ ਕੋਈ ਆਪਾਂ ਲਸਣ ਪਾਉਣਾ ਗਾ। ਸਾਰੀਆਂ ਭਿੰਡੀਆਂ ਹੁਣ ਆਪਾਂ ਤੇਲ ਚੋਂ ਕੱਢ ਲੈਂਦੇ ਆ। ਇਹਦੇ ਵਿੱਚ ਹੀ ਇੱਕ ਚਮਚਾ ਆਪਾਂ ਸਰੋਂ ਦਾ ਤੇਲ ਹੋਰ ਪਾ ਲਿਆ ਸੀ। ਤੇਲ ਚੰਗੀ ਤਰ੍ਹਾਂ ਆਪਾਂ ਗਰਮ ਕਰ ਲਿਆ। ਹਾਂਜੀ, ਤਿੰਨ ਆਪਾਂ ਕੱਚੇ ਆਲੂ ਲੈ ਲਏ ਸੀਗੇ। ਆਲੂ ਨੂੰ ਆਪਾਂ ਚੀਰ ਲਿਆ ਸੀ ਇਸ ਤਰ੍ਹਾਂ ਲੰਬਾਈ ਦੇ ਵਿੱਚ। ਉਸ ਤੋਂ ਬਾਅਦ ਆਪਾਂ ਪਾਣੀ ਦੇ ਵਿੱਚ ਧੋ ਲਿਆ ਸੀ, ਬਿਲਕੁਲ ਆਪਾਂ ਸੁਕਾ ਲਿਆ। ਹੁਣ ਆਪਾਂ ਇਹਨਾਂ ਨੂੰ ਵੀ ਫਰਾਈ ਕਰ ਲਾਂਗੇ ਤੇ ਥੋੜ੍ਹੀ ਜਿਹੀ ਪਾ ਦਾਂਗੇ ਹਲਦੀ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਨਮਕ। ਨਮਕ ਆਪਾਂ ਬਾਅਦ 'ਚ ਵੀ ਪਾਵਾਂਗੇ। ਹੁਣ ਇਹਨਾਂ ਨੂੰ ਆਪਾਂ ਵਧੀਆ ਫਰਾਈ ਕਰ ਲਾਂਗੇ ਤੇ ਫਲੇਮ ਆਪਾਂ ਫੁੱਲ ਰੱਖਾਂਗੇ। ਹਾਂਜੀ, ਆਲੂਆਂ ਨੂੰ ਵੀ ਆਪਾਂ ਵਧੀਆ ਜਿਹਾ ਫਰਾਈ ਕਰ ਲਿਆ ਹੈਗਾ। ਬਹੁਤ ਵਧੀਆ ਕਲਰ ਆਇਆ ਆਲੂਆਂ ਦਾ। ਇਹਨਾਂ ਨੂੰ ਵੀ ਹੁਣ ਆਪਾਂ ਭਿੰਡੀ ਵਾਲੀ ਪਲੇਟ ਦੇ ਵਿੱਚ ਹੀ ਕੱਢ ਲੈਂਦੇ ਹਾਂ ਜੀ। ਇੱਧਰ ਆਪਾਂ ਦੋ ਚਮਚੇ ਵੇਸਣ ਦੇ ਲੈ ਲਏ, ਆਪਾਂ ਪਲੇਟ ਦੇ ਵਿੱਚ ਪਹਿਲੇ ਹੀ ਪਾ ਲਏ ਸੀਗੇ ਤੇ ਵੇਸਣ ਨੂੰ ਆਪਾਂ ਛਾਣਿਆ ਸੀਗਾ। ਅੱਧਾ ਚਮਚ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਅੱਧਾ ਕੁ ਚਮਚ ਪਾ ਦਾਂਗੇ ਆਪਾਂ ਧਨੀਆ ਪਾਊਡਰ ਤੇ ਅੱਧੇ ਤੋਂ ਅੱਧਾ ਚਮਚ ਪਾ ਦਾਂਗੇ ਆਪਾਂ ਹਲਦੀ ਦਾ, ਅੱਧਾ ਕੁ ਚਮਚ ਪਾ ਦਾਂਗੇ ਆਪਾਂ ਗਰਮ ਮਸਾਲਾ ਤੇ ਨਮਕ ਪਾਵਾਂਗੇ ਆਪਾਂ ਸਵਾਦ ਅਨੁਸਾਰ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਵੇਸਣ ਦੇ ਵਿੱਚ ਮਿਕਸ ਕਰ ਦਾਂਗੇ। ਚਾਹੇ ਤਾਂ ਤੁਸੀਂ ਵੇਸਣ ਨੂੰ ਭੁੰਨ ਵੀ ਸਕਦੇ ਹੋ, ਵੈਸੇ ਮੈਂ ਭੁੰਨਿਆ ਨਹੀਂਗਾ। ਭੁੰਨ ਕੇ ਵੇਸਣ ਨੂੰ ਥੋੜ੍ਹਾ ਜਿਹਾ, ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਮਸਾਲੇ ਵਿੱਚ ਮਿਕਸ ਕਰ ਲਓ।
ਕਰ ਲਿਆ। ਇੱਕ ਚਮਚ ਪਾ ਦਾਂਗੇ ਸਾਬਤ ਜੀਰਾ, ਇੱਕ ਚਮਚ ਪਾ ਦਾਂਗੇ ਸਾਬਤ ਧਨੀਆ, ਦਰਦਰਾ ਜਿਹਾ ਕੁੱਟ ਲਿਆ ਸੀਗਾ। ਹੁਣ ਥੋੜਾ ਜਿਹਾ ਆਪਾਂ ਇਹਨਾਂ ਨੂੰ ਭੁੰਨ ਲਾਂਗੇ। ਜੀਰੇ ਨੂੰ ਤੇ ਧਨੀਏ ਨੂੰ ਹੁਣ ਭੁੰਨ ਲਿਆ। ਹੁਣ ਆਲੂ ਤੇ ਭਿੰਡੀਆਂ ਫਰਾਈ ਕਰਕੇ ਰੱਖੀਆਂ ਸੀ, ਇਹ ਐਡ ਕਰ ਦਾਂਗੇ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਲਾ ਦਿੰਦੇ ਹਾਂ। ਜੀਰਾ ਤੇ ਥੋੜਾ ਜਿਹਾ ਧਨੀਆ ਵੱਧ ਪਾਇਓ, ਇੱਕ ਇੱਕ ਚਮਚ ਦੇ ਹਿਸਾਬ ਨਾਲ ਤੁਸੀਂ ਪਾਇਓ, ਦੇਖਣ 'ਚ ਵਧੀਆ ਲੱਗਦੀ ਹੈ ਤੇ ਟੇਸਟ ਵੀ ਵਧੀਆ ਆਉਂਦਾ। ਹੁਣ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰਦੇ ਆਲੂ ਤੇ ਭਿੰਡੀਆਂ। ਹੁਣ ਆਪਾਂ ਜਿਹੜਾ ਬੇਸਣ ਦੇ ਵਿੱਚ ਮਸਾਲਾ ਤਿਆਰ ਕੀਤਾ ਸੀ, ਉਹ ਐਡ ਕਰ ਦਾਂਗੇ। ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਹੁਣ ਮਿਲਾ ਦਿੰਦੇ ਹਾਂ। ਤੇ ਗੈਸ ਨੂੰ ਆਪਾਂ ਫੁੱਲ ਹੀ ਰੱਖਣਾ, ਗੈਸ ਨੂੰ ਨਹੀਂ ਘਟਾਉਣਾ। ਜੇ ਗੈਸ ਨੂੰ ਥੋੜਾ ਜਿਹਾ ਘੱਟ ਕਰ ਲਿਆ ਨਾ, ਤੇ ਫਿਰ ਜ਼ਿਆਦਾ ਨਰਮ ਜਿਹੇ ਹੋ ਜਾਂਦੇ ਆਲੂ ਵੀ ਤੇ ਭਿੰਡੀਆਂ ਵੀ, ਦੇਖਣ 'ਚ ਵਧੀਆ ਨਹੀਂ ਲੱਗਦੇ। ਫੁੱਲ ਫਲੇਮ ਤੇ ਇਸ ਤਰ੍ਹਾਂ ਆਪਾਂ ਆਲੂ ਭਿੰਡੀ ਦੀ ਸਬਜ਼ੀ ਬਣਾਵਾਂਗੇ ਨਾ, ਥੋੜਾ ਜਿਹਾ ਕਰੰਚ ਜਿਹਾ ਬਣਿਆ ਰਹਿੰਦਾ, ਦੇਖਣ 'ਚ ਵਧੀਆ ਲੱਗਦੀ ਹੈ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਤਾ। ਹੁਣ ਆਪਣੇ ਕੋਲੇ ਹੈਗੀਆਂ ਦੋ ਹਰੀਆਂ ਮਿਰਚਾਂ, ਇਸ ਤਰ੍ਹਾਂ ਲੰਬਾਈ 'ਚ ਕੱਟੀਆਂ, ਇਹਨਾਂ ਨੂੰ ਐਡ ਕਰਾਂਗੇ। ਇਹਨਾਂ ਨੂੰ ਵੀ ਆਪਾਂ ਹੁਣ ਚੰਗੀ ਤਰ੍ਹਾਂ ਮਿਲਾਤਾ ਗਾ। ਹੁਣ ਆਏਗਾ ਆਪਣੇ ਕੋਲੇ ਅੱਧਾ ਨਿੰਬੂ, ਇਹਨੂੰ ਵੀ ਆਪਾਂ ਛਿੜਕ ਦਾਂਗੇ ਹੁਣ ਨਿੰਬੂ ਨੂੰ ਵੀ। ਨਿੰਬੂ ਨਾ ਹੋਵੇ ਤਾਂ ਅਮਚੂਰ ਪਾਊਡਰ ਐਡ ਕਰ ਸਕਦੇ ਹਾਂ, ਇੱਕ ਚਮਚ ਜਾਂ ਆਪਾਂ ਅੱਧਾ ਚਮਚ, ਜਿੰਨਾ ਆਪਾਂ ਖੱਟਾ ਪਸੰਦ ਕਰਦੇ ਉਹਨੇ ਉਸ ਹਿਸਾਬ ਨਾਲ। ਹੁਣ ਆਪਾਂ ਇਹਨਾਂ ਨੂੰ ਮਿਲਾ ਦਿੰਦੇ ਹਾਂ। ਹੁਣ ਚੰਗੀ ਤਰ੍ਹਾਂ ਆਪਾਂ ਨਿੰਬੂ ਦਾ ਰਸ ਵੀ ਮਿਲਾਤਾ ਹੈਗਾ। ਹੁਣ ਦੋ ਮਿੰਟ ਵਾਸਤੇ ਆਪਾਂ ਇਹਨਾਂ ਨੂੰ ਪਕਾਵਾਂਗੇ। ਜਿਹਨੂੰ ਆਪਾਂ ਦੋ ਮਿੰਟ ਵਾਸਤੇ ਸੇਕ ਲਵਾ ਲਿਆ, ਕਿਉਂਕਿ ਆਲੂ ਵੀ ਆਪਾਂ ਪਹਿਲਾਂ ਫਰਾਈ ਕੀਤੇ ਸੀ, ਭਿੰਡੀਆਂ ਵੀ ਆਪਾਂ ਫਰਾਈ ਕੀਤੀਆਂ ਸੀ। ਹੁਣ ਸਬਜ਼ੀ ਬਣਨ ਤੇ ਬਿਲਕੁਲ ਵੀ ਟਾਈਮ ਨਹੀਂ ਲੱਗਿਆ ਹੈਗਾ। ਹੁਣ ਗੈਸ ਕਰ ਦਾਂਗੇ ਆਪਾਂ ਬੰਦ। ਦੇਖੋ ਕਿੰਨੀ ਵਧੀਆ ਸਬਜ਼ੀ ਬਣੀ ਹੈ ਨਾ, ਬਹੁਤ ਵਧੀਆ ਬਣੀ ਹੈ ਸਬਜ਼ੀ, ਬਿਲਕੁਲ ਵੀ ਲਾਲਾਂ ਨਹੀਂ ਬਣੀਆਂ ਨਹੀਂ। ਇਸ ਤਰੀਕੇ ਨਾਲ ਤੁਸੀਂ ਵੀ ਘਰ ਵਿੱਚ ਜ਼ਰੂਰ ਟਰਾਈ ਕਰਕੇ ਦੇਖਿਓ ਇਹ ਸਬਜ਼ੀ। ਹੁਣ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਜਿਵੇਂ ਤੁਸੀਂ ਰੋਟੀ ਜਾਂ ਪਰੌਂਠੇ ਨਾਲ ਖਾਇਓ, ਬਹੁਤ ਹੀ ਸਬਜ਼ੀ ਵਧੀਆ ਬਣਦੀ ਹੈ ਤੇ ਬਹੁਤ ਹੀ ਜ਼ਿਆਦਾ ਇਹ ਟੇਸਟੀ ਲੱਗਦੀ ਹੈ। ਇਸ ਤਰੀਕੇ ਨਾਲ ਤੁਸੀਂ ਵੀ ਘਰ ਵਿੱਚ ਜ਼ਰੂਰ ਟਰਾਈ ਕਰਕੇ ਦੇਖਿਓ। ਟਰਾਈ ਕੀਤੀ ਹੋਈ ਤਾਂ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਹੈ, ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਆਪਾਂ ਨਵੀਂ ਰੈਸਪੀ ਨਾਲ। Thank you.